ਉਚਾਰਨ ਵਿੱਚ ਕੀ ਭੇਦ ਹੈ? ਹਾਂਜੀ, ਇਹ ਸਾਡੇ ਸਾਥੀਆਂ ਨੇ ਰਿਕਾਰਡਿੰਗ ਲਾ ਦਿੱਤੀ ਹੈ। ਤੇ ਅੱਜ ਵੇਲਾ ਤੇ ਹੁਕਮਨਾਮਿਆਂ ਦੇ ਵਿਚਾਰ ਦਾ ਸੀ। ਅਸੀਂ ਬਹੁਤ ਸਾਰੀਆਂ ਵਿਚਾਰਾਂ ਕੀਤੀਆਂ ਵੀ ਹਨ, ਪਰ ਅੱਜ ਬਹੁਤ ਰਿਕਾਰਡ ਨਹੀਂ ਕੀਤੀਆਂ, ਇੱਕ ਅੱਧੀ ਕੀਤੀ ਹੈ। ਤੇ ਫਿਰ ਅਸੀਂ ਸੋਚਿਆ ਵੀ ਜਾਂਦੇ ਜਾਂਦੇ ਕਰ ਲੈਂਦੇ ਹਾਂ ਵਿਆਕਰਨ ਦਾ। ਜਿਹੜਾ ਭਾਗ ਆਪਾਂ ਕਰ ਰਹੇ ਹਾਂ, ਉਸ ਨੂੰ ਇਹ ਤੇ ਕਹਿ ਰਹੇ ਨੇ ਭਾਖਾ ਵਿਗਿਆਨ, ਤੇ ਜੇ ਆਪਾਂ ਉਹਨੂੰ ਕੋਈ ਵੀ ਨਾਮ, ਵੱਡਾ ਸਾਰਾ ਨਾਮ ਹੀ ਦੇਣਾ ਹੋਵੇ, ਪਰ ਮੂਲ ਪਾਠ ਕੀ ਹੈ? ਤੇ ਉਹ ਮੈਂ ਗੱਲ ਕਰ ਰਿਹਾ ਸੀ ਕਿ ਚਲ ਆਪਾਂ ਥੋੜ੍ਹੀ ਵਿਚਾਰ ਕਰ ਲੈਂਦੇ ਮੌਖਿਕ। ਇੱਕ ਸ਼ਬਦ ਹੈ ਬੋਲੀ। ਬੋਲੀ ਕੀ ਹੈ? ਬੋਲੀ ਪੂਰਾ ਸਮਾਜ ਬਣਾਉਂਦਾ ਹੈ, ਲੋਕ ਕੰਠ ਬਣਾਉਂਦਾ ਹੈ। ਬੋਲੀ ਵਿੱਚ ਪੂਰਾ ਕੋਈ ਵਿਚਾਰ ਹੁੰਦੀ ਹੈ ਵੱਡੀ ਸਾਰੀ, ਜਿਹਨੂੰ ਆਪਾਂ ਕਹਿੰਦੇ ਕੋਈ ਵਿਸ਼ਾ ਹੁੰਦਾ ਵੀ ਆਪਾਂ ਅੱਜ ਇਹ ਗੱਲ ਕਰਨੀ ਹੈ। ਉਸ ਗੱਲ ਕਰਨ ਵਾਸਤੇ ਅਸੀਂ ਆਪਣੇ ਉਹਦੇ ਵਾਕ ਬਣਾਏ ਹੁੰਦੇ ਹਾਂ, ਵਾਕ ਬੋਲਦੇ ਹਾਂ ਤੇ ਵਾਕਾਂ ਵਿੱਚ ਸ਼ਬਦ ਹੁੰਦੇ ਹਨ। ਜਿਹੜੇ ਵਾਕ ਹਨ ਉਹ ਸ਼ਬਦਾਂ ਨਾਲ ਬਣਦੇ ਹਨ। ਤੁਸੀਂ ਕੋਈ ਵੀ ਗੱਲ ਕਰੋਗੇ, ਜਿਵੇਂ ਮੈਂ ਕਹਿ ਲਿਆ, ਮੈਂ ਨਹੀਂ ਆਖਿਆ ਕਿ ਤੁਸੀਂ ਕੋਈ ਵੀ ਗੱਲ ਕਰੋਗੇ, ਤਾਂ ਇਹਦੇ ਵਿੱਚ ਵੀ ਸ਼ਬਦ ਹੋਏ। ਤੁਸੀਂ ਕੋਈ ਵੀ ਗੱਲ ਕਰੋਗੇ, ਇਹ ਸ਼ਬਦ ਹੋ ਗਏ। ਸ਼ਬਦ ਜਿਹੜੇ ਹਨ ਉਹ ਬੋਲਾਂ ਦੇ ਬਣਦੇ ਹਨ। ਤਾਂ ਮੈਂ ਅੱਜ ਮੇਰਾ ਮਨ ਸੀ ਕਿ ਜੇ ਇਹ ਪੁੱਛਿਆ ਜਾਵੇ ਕਿ ਬੋਲ ਦੀ ਜੇ ਆਪਾਂ ਸੰਖੇਪ ਵਿਆਖਿਆ ਸਮਝਣੀ ਹੋਵੇ ਜਾਂ ਦੱਸਣੀ ਹੋਵੇ ਜਾਂ ਸਾਨੂੰ ਪਤਾ ਹੋਵੇ ਕਿ ਬੋਲ ਕਿਸ ਨੂੰ ਆਖਦੇ ਹਨ, ਤੇ ਕੀ ਕਵਾਂਗੇ ਆਪਾਂ? ਬੋਲ ਦੀ ਵਿਆਖਿਆ ਕੀ ਹੋਵੇਗੀ? ਇੱਕ ਗੱਲ ਕੱਲ੍ਹ ਕੀਤੀ ਸੀ, ਉਹ ਮੈਂ ਦੁਬਾਰਾ ਦੁਹਰਾ ਦਿੰਦਾ, ਥੋੜ੍ਹਾ ਆਸਾਨ ਹੋ ਜਾਏਗਾ। ਕੱਲ੍ਹ ਦੀ ਭਾਸ਼ਾ ਵਿਗਿਆਨ ਦੀ ਪੁਸਤਕ ਹੈ ਨਾ, ਉਹਦੇ ਚ ਕੀਤਾ ਸੀ। ਅੱਛਾ, ਜਿਹੜਾ ਤੇ ਇੱਕ ਚੀਜ਼ ਆ ਕਿ ਅਸੀਂ ਬੋਲ ਆਖਦੇ ਹਾਂ, ਪਰ ਬਾਕੀ ਸਾਰੇ ਪੰਜਾਬੀ, ਹਿੰਦੀ ਬੋਲ ਦੀ ਥਾਂ ਤੇ ਧੁਨੀ ਸ਼ਬਦ ਆਖਦੇ ਹਨ, ਧੁਨੀ। ਤੇ ਅੰਗਰੇਜ਼ੀ ਵਾਲਿਆਂ ਨੇ ਬੋਲ ਵਾਸਤੇ ਕਿਹੜਾ ਸ਼ਬਦ ਲਿਆ ਹੈ?
اوہ آکھدے نیں، بولی دے ਬੋਲ نوں آکھن گے ਸਪੀਚ ਸਾਊਂਡ۔ اوہ ਸਾਊਂਡ کہن گے۔ پر ਸਾਊਂਡ ਸ਼ਬਦ ਵੀ فیر پچھے چھڈ جاندے نیں تے اگے جا کے اوہ ایہدے واسطے ਸ਼ਬਦ ورتدے ہن، ਫੋਨ۔ میں اودھر نہ جاواں، اپنے گھر دے وچ رہنا پنجابی وچ۔ تاں ਬੋਲ جے من لو ਸੰਖੇਪ ਵਿਆਖਿਆ میں سوچ کے بولنی ہووے، اور ہمیشہ سوچ کے ہی بولنی ہے، یاد کرن دی لوڑ نہیں ہوندی، تاں ਬੋਲ ہے اوہ، ਬੋਲ اوہ ਇਕਾਈ ਹੈ ਜਿਸ ਨਾਲ ਸ਼ਬਦ ਬਣਦਾ ਹੈ ਜਾਂ ਸ਼ਬਦ ਬਣਦੇ ਹਨ, ਬੋਲ ਉਹਨਾਂ ਨੂੰ ਕਹਿੰਦੇ ਹਨ।
ਬੋਲਾਂ ਦੇ ਸ਼ਬਦ ਬਣਦੇ ਹਨ।
ہاں، تے ہن میں ایہہ ودھیا رہنا، جیویں اک وڈا سارا محل ہے، ਮਹਲ، ٹھیک ہے جی۔ ਮਹਲ وچ ویکھو گے وڈیاں وڈیاں ਕੰਧਾਂ، تے ਕੰਧਾਂ جیہڑیاں بنیاں نیں، اوہ کیہدیاں بنیاں ہن؟ اٹاں دیاں۔ تاں اوہ جیہڑی اٹ ہے، اوہنوں میں کہواں گا کہ محل دی اساری دی جیہڑی ਇਕਾਈ ہے، اوہ ਇੱਟ ہے۔ ਇਕਾਈ۔
اٹ تے سیمنٹ؟
نہیں، اجے ਸੀਮਿੰਟ نہیں، ਇੱਟ۔ ਇੱਟ، میں اک اداہرن دے رہیا واں کہ بولی وچ جیہڑی ਇਕਾਈ ہے نا، اس ਇਕਾਈ دا نام ਬੋਲ ہے۔
جی۔
ਬੋਲ ਬੋਲੀ ਦਾ اک سب توں چھوٹے توں چھوٹا بھاگ ہے ਬੋਲ۔ تے ایہنوں میں اداہرن دتا، اک تے دتا ਇੱਟ دا وی ਇੱਟ نال جڑ کے فیر اٹاں بن گئیاں، فیر ਕੰਧਾਂ بن گئیاں، فیر ਮਹਲ بن گئے۔ ایسے طرح اک ਬੋਲ دوجے نال جوڑ کے شبد بنایا جاندا ہے، ਸ਼ਬਦ جوڑ کے واک بنایا جاندا ہے، واک جوڑ جوڑ کے لمبیاں وچاراں کیتیاں جاندیاں نیں۔ تے لمبیاں وچاراں ساریاں اکٹھیاں کیتا جا تے اوہناں نوں بولی آکھدے ہن۔ تے ਬੋਲ ہو گیا بولی دی چھوٹی توں چھوٹی ਇਕਾਈ۔ تے اک میں اداہرن ہور لیا سی، جیویں آپاں کہہ دیندے آں کہ میرے کول 1 ਰੁਪਈਆ ہے، اوہ ਰੁਪਈਏ وچ کتنے ہو گئے؟ 100 پیسے۔ تاں آپاں پیسے نوں کہہ سکدے آں کہ جیہڑی ਰੁਪਈਏ دی ਇਕਾਈ آ، اوہ پیسہ ہے۔ تاں میں اس طرح ਇਕਾਈ ਸ਼ਬਦ ਨੂੰ اوہ دسن دا جیویں یتن کر رہیا ਸੀ کہ ਬੋਲ ਭਾਖਾ ਦੀ اک ਇਕਾਈ ہے۔ ایہہ میرے ولوں ਸੰਖੇਪ ਵਿਆਖਿਆ۔ تسیں ایہدے وچ کی وادھا کرو گے؟ ਬੋਲ ਕਿਸ ਨੂੰ ਆਖਦੇ ہن؟ تسیں ਬੋਲ ਕਿਸ ਨੂੰ ਸਮਝਦੇ ہو؟ ہور ایہدے وچ کی کرو گے؟
پر ایہدے چ اک سوال ایہہ وی آئے گا نا ویر جی۔
جی اوہ۔
کہ ਬੋਲ کداں بندا ہے؟
ਹਾਂ, ਉਹਦੇ ਉੱਤੇ ਆਪਾਂ ਲੱਗੇ ਹੋਏ ਹਾਂ। ਅੱਜ ਆਪਾਂ ਕਿੱਦਾਂ ਬਣਦਾ ਉਹ ਨਹੀਂ ਮੈਂ ਵਿਆਖਿਆ ਕਰ ਰਿਹਾ। ਬੋਲ ਕੀ ਹੈ? ਤੁਸੀਂ ਬੋਲ ਦੀ ਪਰਿਭਾਸ਼ਾ ਜਾਂ ਵਿਆਖਿਆ ਕਿਵੇਂ ਕਰੋਗੇ? ਮੈਂ ਆਪਣੇ ਵੱਲੋਂ ਇਤਨੀ ਕੁ ਕੀਤੀ। ਚਲੋ, ਮੈਂ ਇਹਦੇ 'ਚ ਹੋਰ ਜੋੜਦਾ। ਹਾਂ, ਮੈਂ ਸੋਚ ਸੋਚ ਕੇ ਗੱਲਾਂ ਕਰਦਾ ਪਿਆ ਥੋੜ੍ਹਾ।
ਥੋੜ੍ਹਾ ਜਿਹਾ ਸਮਾਂ ਦਿਓ ਵੀਰ ਜੀ, ਥੋੜ੍ਹਾ ਜਿਹਾ ਸਮਾਂ ਦਿਓ। ਹੁਣ ਮੈਂ, ਵੀਰ ਪ੍ਰੀਤਮ ਸਿੰਘ ਜੀ, ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਵਿਆਖਿਆ ਕਰੋਗੇ ਇਹਦੀ?
ਮੈਂ ਤਾਂ ਵੀਰ ਜੀ ਹਜੇ ਸੁਣ ਹੀ ਰਿਹਾ, ਇਸ ਤੋਂ ਵਧੀਆ ਤਾਂ ਹੋਰ ਵਿਆਖਿਆ ਨਹੀਂ ਮੈਂ ਹਜੇ ਕਰ ਸਕਦਾ। ਜੋ ਵੀਰ ਜੀ ਹੋਣਾਂ ਨੇ ਦੱਸੀ ਵੀ ਛੋਟੀ ਤੋਂ ਛੋਟੀ ਇਕਾਈ ਆ ਕਿਸੇ ਬੋਲੀ ਦੀ, ਜਿਹੜਾ ਬੋਲ ਆ, ਬੋਲਾਂ ਤੋਂ ਹੀ ਸ਼ਬਦ ਬਣਦਾ। ਮੈਂ ਇਸ ਤੋਂ ਵੱਧ ਨਹੀਂ ਜਾਣਦਾ ਜੀ।
ਕੀ ਵੀਰ ਜੀ, ਅਸੀਂ ਏਦਾਂ ਕਹਿ ਸਕਨੇ ਆਂ ਵੀ ਜੋ ਵਾਕ ਹੈ, ਉਹ ਵਾਕਾਂ ਦੇ ਵਿੱਚ ਸ਼ਬਦ ਹਨ ਤੇ ਸ਼ਬਦ ਜਿਹੜੇ ਬੋਲਾਂ ਤੋਂ ਬਣਦੇ ਹਨ ਤੇ ਉਸ ਵਾਕ ਦੀ ਇੱਕ ਛੋਟੀ ਤੋਂ ਛੋਟੀ ਇਕਾਈ ਜਿਹੜੀ ਹੈ, ਉਹ ਬੋਲ ਹੈ?
ਨਹੀਂ, ਵਾਕ ਨਾ ਆਖੋ, ਬੋਲੀ ਕਹੋ।
ਚਲੋ।
ਬੋਲੀ ਦੀ ਜਿਹੜੀ ਛੋਟੀ ਤੋਂ ਛੋਟੀ ਇਕਾਈ ਹੈ, ਉਸ ਨੂੰ ਅਸੀਂ ਬੋਲ ਆਖਦੇ ਹਾਂ। ਤੇ ਜਿਹੜੀ ਅਗਲੀ ਗੱਲ ਮੈਂ ਕਹਿਣ ਲੱਗਾ ਸੀ ਕਿ ਬੋਲ ਉੱਤੇ ਆਪਾਂ ਇੱਕ ਤੇ ਇਹ ਗੱਲ ਕਰ ਲਈ ਕਿ ਛੋਟੀ ਤੋਂ ਛੋਟੀ ਇਕਾਈ ਹੈ, ਔਰ ਦੂਸਰੀ ਗੱਲ ਇਹ ਕਰ ਲਈ ਹੈ ਕਿ ਬੋਲ ਐਸੇ ਬੋਲ ਨੂੰ ਹੀ ਆਖਾਂਗੇ ਜੋ ਸਾਡੀ ਬੋਲੀ ਵਿੱਚ ਵਰਤਿਆ ਜਾ ਰਿਹਾ ਹੈ ਮਾਨਵ ਦੀ। ਕੱਲ੍ਹ ਆਪਾਂ ਕੀਤਾ ਸੀ ਕਿ ਐਸਾ ਨਹੀਂ ਕਿ ਉਹ ਕੁੱਤਾ ਬਿੱਲੀ ਬੋਲਿਆ, ਉਹ ਵੀ ਬੋਲਦੇ ਹਨ ਨਾ।
ਹਾਂਜੀ।
ਉਹਨਾਂ ਦੇ ਬੋਲ ਨੂੰ ਅਸੀਂ ਬੋਲੀ ਵਿੱਚ ਸ਼ਾਮਲ ਨਹੀਂ ਕਰਾਂਗੇ।
ਉਹਨਾਂ ਦੀ ਵੱਖਰੀ ਬੋਲੀ ਹੈ।
ਠੀਕ ਹੈ ਜੀ।
ਜਾਂ ਜਿਵੇਂ ਦਰਵਾਜ਼ਾ ਬੰਦ ਕਰਨ ਦਾ ਸੀਗਾ।
ਹਾਂ,
ਦਰਵਾਜ਼ਾ ਬੰਦ ਕਰਨ ਦੀ ਆਵਾਜ਼। ਹਾਂਜੀ।
ਜਿਹੜੀ ਇੱਕ ਚੀਜ਼ ਹੋਰ ਵਧੀਆ ਦੇਣ ਲੱਗਾ ਮੈਂ ਆਪ ਜੀ ਨੂੰ, ਜੋ ਮੈਂ ਚੋਖਾ ਸ਼ਬਦ ਮੇਰਾ ਪੰਜਾਬੀ ਦਾ ਹੈ, ਬਹੁਤ ਚਿਰ ਲਾ ਕੇ ਸਮਝਿਆ। ਪਤਾ ਕਿਹੜਾ? ਕਿ ਬੋਲ ਐਸੇ ਬੋਲ ਨੂੰ ਆਖਾਂਗੇ ਜੋ ਸਪਸ਼ਟ ਉਚਾਰਨ ਕਰਕੇ ਦੂਜੇ ਤੱਕ ਪਹੁੰਚ ਸਕਦਾ ਹੈ। ਚੰਗੀ ਤਰ੍ਹਾਂ ਘੁਮਾਣਾ। ਮੰਨ ਲਓ ਮੈਂ ਕੋਲੀ ਜੋੜ ਕੇ ਕਹਿ ਤਾ ਵੀ ਇਹਨੂੰ ਹੀ ਬੋਲ ਆਖਦੇ ਹਨ, ਪਰ ਉਹ ਨਾ ਤੇ ਬੋਲੀ ਵਿੱਚ ਵਰਤਿਆ ਜਾ ਰਿਹਾ ਔਰ ਨਾ ਤੁਸੀਂ ਸੁਣ ਪਾ ਰਹੇ ਹੋ। ਜਿਸ ਪ੍ਰਕਾਰ, ਜਿਸ ਤਰ੍ਹਾਂ ਹਿੰਦੀ ਵਿੱਚ ਤੁਸੀਂ ਲਿਖਣਾ ਹੋਵੇ ਨਾ ਅਸ਼ਟ, ਧਿਆਨ ਦੇਣਾ, ਹਿੰਦੀ ਵਿੱਚ ਅਸ਼ਟ ਸ਼ਬਦ ਲਿਖਣਾ ਹੋਵੇ, ਉਹ ਜਿਹੜਾ ਸ਼ ਪਾਉਂਦੇ ਹਨ, اوہناں کول دو ش ہن۔ ناگری والیاں نوں پتا ہووے گا۔ ٹھیک ہے جی؟
ہاں جی۔
پر اچارن ਵਿੱਚ اک ہی ہے۔ ہن ਉਚਾਰਨ ਵਿੱਚ ਵੀ ਬਣਾ ਕੇ ਦੱਸੋ ਵੀ ایہہ دو نیں۔
ہاں، اچارن اکو ہی آ جی دوناں دا۔
تو ਮੈਂ ਇਸ ਬੋਲ ਦੀ ਵਿਆਖਿਆ ਵਿੱਚ ਇਹ ਜੋੜ ਰਿਹਾ ਹਾਂ, ਕਿਉਂਕਿ ਇਹ ਵਿਗਿਆਨਕ ਵਿਧੀ ਨਾਲ ਮੈਂ ਸਿੱਖਿਆ ਵੀ ਅਗਰ ਕੋਈ ਚੀਜ਼ ਉਚਾਰਨ ਵਿੱਚ ਨਹੀਂ, ਉਹਨੂੰ ਕਾਗਜ਼ ਤੇ ਤੁਸੀਂ ਕਿਵੇਂ ਲਿਖ ਦਿਓਗੇ? ਜਿਹੜਾ ਕਾਗਜ਼ ਦੇ ਉੱਤੇ ਚਿੰਨ੍ਹ ਹਨ ਨਾ, ਇਹ ਤੇ ਸਾਡੇ ਬੋਲਾਂ ਨੂੰ ਉਹ ਦਰਸਾਉਂਦੇ ਨੇ ਨਾ, ਅੰਗਰੇਜ਼ੀ ਦੇ ਸ਼ਬਦ ਰੀਪ੍ਰਜ਼ੈਂਟਰ ਨੇ। ਇਹ ਪ੍ਰਤੀਨਿਧ ਕਰਦੇ ਨੇ, ਸਾਡੇ ਬੋਲਾਂ ਦਾ ਪ੍ਰਤੀਨਿਧ ਕਰਦੇ ਨੇ, ਪ੍ਰਤੀਨਿਧਤਵ ਕਰਦੇ ਨੇ। ਉਹ ਮੈਂ ਉਹਦੇ ਉੱਤੇ ਬਹੁਤ ਚਿਰ ਲਾਇਆ, ਤਾਂ ਮੈਂ ਇਹ ਪਾਇਆ ਕਿ ਜੇ ਮੰਨ ਲਓ ਕੋਈ ਇੱਕ ਬੰਦਾ ਔਖਾ ਸੌਖਾ ਅਸ਼ਟ ਕਰਕੇ ਬੋਲ ਵੀ ਦਵੇਗਾ, ਅਸ਼ਟ, ਔਖਾ ਸੌਖਾ, ਮੰਨ ਲਓ ਕਿਸੇ ਨੇ ਨੁੱਕਰ 'ਚ ਬਹਿ ਕੇ ਕਈ ਘੰਟੇ ਅਭਿਆਸ ਕੀਤਾ ਤੇ ਬਣ ਗਿਆ ਮਾੜਾ ਜਿਹਾ, ਪਰ ਬੋਲੀ ਤੇ ਮਾਨਵ ਬੋਲੀ ਦੀ ਗੱਲ ਹੋ ਰਹੀ ਹੈ ਨਾ, ਲੋਕ ਜਨ ਦੀ ਗੱਲ ਹੋ ਰਹੀ ਹੈ ਨਾ। ਬੋਲੀ ਦਾ ਜਿਹੜਾ ਕਰਤਾ ਹਰਤਾ ਪਤਾ ਕੌਣ ਹੈ? ਲੋਕ ਜਨ।
ਸਮਾਜ।
ਸਾਡਾ ਜਿਹੜਾ ਸਾਰਾ ਲੋਕ ਜਨ ਹੈ ਨਾ, ਉਹ ਲੋਕ ਜਨ ਹੀ ਬੋਲੀ ਦਾ ਕਰਤਾ ਹੈ, ਬਣਾਉਣ ਵਾਲਾ ਹੈ, ਤੇ ਹਰਤਾ, ਇਹਨੂੰ ਮਾਰਨ ਵਾਲਾ ਵੀ ਲੋਕ ਜਨ ਹੈ। ਜਦੋਂ ਅਸੀਂ ਲੋਕ ਜਨ ਛੱਡ ਦਿੰਦੇ ਹਾਂ, ਤਾਂ
ਆਪ ਜੀ ਸਮਾਜ ਸ਼ਬਦ ਨਹੀਂ ਵਰਤ ਰਹੇ ਆਪ ਜੀ, ਲੋਕ ਜਨ ਕਹਿ ਰਹੇ ਹੋ।
ਉਹ ਸਮਾਜ ਸ਼ਬਦ।
ਸਮਾਜ ਤੇ ਲੋਕ ਜਨ ਵਿੱਚ ਅੰਤਰ ਹੈ ਨਾ। ਸਮਾਜ ਤਾਂ ਇੱਕ ਨਿਸ਼ਚਿਤ ਹੋ ਜਾਏਗਾ, ਲੋਕ ਜਨ ਨਿਸ਼ਚਿਤ ਨਹੀਂ ਹੈ।
ਨਹੀਂ, ਜੇ ਆਪਾਂ ਕਿਸੇ ਅਰਥ 'ਚ ਬਰਾਬਰ ਵੀ ਕਰ ਲਈਏ, ਸਮਾਜ ਬਰਾਬਰ ਲੋਕ ਜਨ, ਠੀਕ ਹੈ, ਸਹੀ ਹੈ। ਤੇ ਸਮਾਜ ਸ਼ਬਦ ਗੁਰਬਾਣੀ ਵਿੱਚ ਨਹੀਂ ਲੱਭ ਰਿਹਾ, ਤੇ ਲੋਕ ਵੀ ਲੱਭ ਰਿਹਾ ਤੇ ਜਨ ਵੀ ਲੱਭ ਰਿਹਾ।
ਹਾਂ, ਇਹ ਗੱਲ ਮੰਨਣ ਵਾਲੀ ਹੈ।
ਠੀਕ ਹੈ ਜੀ, ਮੈਂ ਐਵੇਂ ਜੋੜ ਤੋੜ ਕਰਦਾ ਰਹਿੰਦਾ ਜੀ ਅੰਦਰ ਬੈਠ ਕੇ।
ਨਾਲੇ ਬਾਕੀ ਵਿਦਵਾਨਾਂ ਨੇ ਲੋਕ ਜਨ ਸ਼ਬਦ ਵਰਤਿਆ, ਮੈਨੂੰ ਉਹ ਸ਼ਬਦ ਨਹੀਂ ਕਹਿ ਰਿਹਾ, ਲੋਕ ਕੰਠ, ਲੋਕ ਜਨ, ਜਨ ਸਮੂਹ, ਐਸੇ ਸ਼ਬਦ ਵਰਤਦੇ ਨੇ।
ਹਾਂ, ਜਨ ਸਮੂਹ, ਹਾਂਜੀ।
ਅੱਛਾ, ਇੱਕ ਲੋਕ ਬੋਲੀ ਸ਼ਬਦ ਹੈ, ਲੋਕ ਬੋਲੀ।
ਲੋਕ ਬੋਲੀ।
ਅੱਛਾ, ਸੁਣਿਆ ਤੁਸੀਂ ਉਹ ਲੋਕ ਗੀਤ?
ਲੋਕ ਗੀਤ।
ਲੋਕ ਗੀਤ, ਲੋਕ ਬੋਲੀ, ਤਾਂ ਇਹ ਮੇਰੀ ਗੁਰਬਾਣੀ ਨਾਲ ਜੁੜਦੇ ਨੇ। ਤਾਂ ਮੈਨੂੰ ਇਸ ਗੱਲ ਦਾ ਬਹੁਤ ਰਹਿੰਦਾ ਕਿ ਜਿਹੜਾ ਸ਼ਬਦ ਗੁਰਬਾਣੀ ਨਾਲ ਜੁੜਦਾ ਹੈ ਨਾ, ਉਹਨੂੰ ਮੈਂ ਪਹਿਲ ਦਿੰਦਾ। ਐਸਾ ਨਹੀਂ ਕਿ ਦੂਜਾ ਮੇਰੇ ਲਈ ਬੁਰਾ ਹੈ, ਪਰ ਹੁੰਦਾ ਕਿ ਯਾਰ ਮੇਰੇ ਗੁਰੂ ਨਾਨਕ ਦੀ ਬੋਲੀ, ਭਗਤਾਂ ਦੀ ਬੋਲੀ ਅੱਗੇ ਆਵੇਗੀ, ਜਿਹੜੀ ਕੱਲ੍ਹ ਨੂੰ ਅਸੀਂ ਜਿਹਦੇ ਵਿੱਚੋਂ ਅਧਿਆਤਮਿਕ ਜੀਵਨ ਲੈਣਾ ਹੈ। ਅੱਛਾ ਜੀ, ਤਾਂ ਮੈਂ ਇਹਦੇ ਵਿੱਚ ਇੱਕ ਚੀਜ਼ ਤੇ ਇਹ ਜੋੜੀ ਹੈ ਕਿ ਜਿਹੜਾ ਸੁਣਨ ਵਿੱਚ ਸਪਸ਼ਟ ਨਹੀਂ ਹੈ, ਉਸ ਨੂੰ ਸਾਨੂੰ ਬੋਲੀ ਵਿੱਚ ਜਾਂ ਲਿਪੀ ਵਿੱਚ ਵੱਖਰਾ ਥਾਂ ਨਹੀਂ ਦੇਣਾ। ਵੱਖਰਾ ਥਾਂ ਲਿਪੀ ਵਿੱਚ ਉਸ ਨੂੰ ਦੇਣਾ ਹੈ ਜਿਹਦਾ ਵੱਖਰਾ ਥਾਂ ਉਚਾਰਨ ਵਿੱਚ ਵੀ ਹੈ। ਸਹੀ ਹੈ। ਇਸੇ ਤਰ੍ਹਾਂ ਜਿਹੜੇ ਉਹ ਉਹਨਾਂ ਨੇ ਉਹ ਸੰਯੁਕਤ ਚਿੰਨ੍ਹ ਬਣਾਏ ਹਨ ਨਾ, ਸੰਯੁਕਤ ਬੋਲ, ਮੈਂ ਉਧਰ ਕਦੀ ਫੇਰ ਜਾਵਾਂਗਾ। ਚਲੋ ਅੱਜ ਦਾ ਇਹ ਸੀ, ਆਪਾਂ ਇੱਥੇ ਰਹਿ ਜਾਂਦੇ ਹਾਂ ਕਿ ਬੋਲ ਕਿਸ ਨੂੰ ਆਖਦੇ ਹਨ। ਤਾਂ ਬੋਲ ਸਾਡਾ ਭਾਸ਼ਾ ਵਿਗਿਆਨ ਦਾ ਮੂਲ ਪਾਠ ਜਿਹੜਾ ਚੱਲ ਰਿਹਾ ਜੋਰਾਂ ਸ਼ੋਰਾਂ ਦੇ ਨਾਲ, ਉਹ ਹੈ ਬੋਲ। ਤਾਂ ਉਹਦੇ ਵਿੱਚ ਹੁਣ ਜਦੋਂ ਬੋਲ, ਮੰਨ ਲਓ ਇੱਕ ਵੱਡਾ ਸਾਰਾ ਪਾਠ ਹੈ ਬੋਲ, ਤੇ ਬੋਲ ਪਾਠ ਜੇ ਵੱਡਾ ਸਾਰਾ ਤੇ ਉਹਦੇ ਛੋਟੇ ਛੋਟੇ ਫਿਰ ਖੰਡ ਹੁੰਦੇ ਨੇ, ਭਾਗ ਹੁੰਦੇ ਨੇ, ਹਿੱਸੇ ਨਹੀਂ ਹੁੰਦੇ, ਨਾ ਹੀ ਪਾਰਟ ਹੁੰਦੇ ਨੇ। ਅਸਲ 'ਚ
ਗੱਲ ਮੇਰੇ ਤੇ ਵੱਜ ਰਹੀ ਹੈ, ਕੋਈ ਨਹੀਂ, ਰਿਕਾਰਡਿੰਗ ਹੋ ਰਹੀ ਹੈ।
ਗੁਰੂ ਨਾਨਕ ਨਾਲ ਇੱਕ ਨਾ, ਮੈਂ ਕਹਿ ਨਹੀਂ ਸਕਦਾ ਕਿਉਂਕਿ ਉਹ ਨਾ ਹੀ ਮੈਂ ਉਹਦੇ ਤੋਂ ਵਾਰਿਆ ਜਾ ਸਕਦਾ, ਮੈਂ ਆਪਣੇ ਸਤਿਗੁਰੂ ਤੋਂ।
ਪਰਮਜੀਤ ਜੀ, ਤੁਸੀਂ ਚੁੱਪ ਕਰਕੇ ਬੈਠੇ ਹੋ, ਆਓ ਸਾਹਮਣੇ।
ਪਿਆਰਾ ਲੱਗਦਾ, ਬਹੁਤ ਪਿਆਰ ਹੈ। ਹਾਂ, ਮੇਰੀ ਦੂਜੇ ਪਾਸੇ ਗੱਲ ਤੁਰ ਜਾਣੀ ਹੈ, ਦੂਜੇ ਪਾਸੇ ਗੱਲ ਤੁਰ ਜਾਣੀ ਹੈ। ਵਾਹਿਗੁਰੂ, ਵਾਹਿਗੁਰੂ।
ਪਰਮਜੀਤ ਸਿੰਘ ਜੀ ਕੁਝ ਕਹਿਣ ਲੱਗੇ ਜੀ।
ਮੈਨੂੰ ਨਾ ਯਾਦ ਕਰਕੇ ਇੱਕ ਵਾਰੀ ਨਾਮ ਲਿਆ ਵੀ ਇੱਕ ਸਰੂਰ ਆਉਂਦਾ ਹੈ। ਅੱਛਾ, ਜਿਹੜੀ ਬੋਲ ਹੈ, ਬੋਲ ਦੇ ਜਦੋਂ ਖੰਡ ਕਰਾਂਗੇ, ਬੋਲ ਦੇ ਖੰਡ ਕਰਾਂਗੇ, ਇਹ ਬੋਲ ਦੇ ਨਹੀਂ, ਬੋਲ ਪਾਠ ਦੇ ਖੰਡ ਕਰਾਂਗੇ, ਹਨਾ? ਮੈਂ ਅੰਦਰੋਂ ਇਹ ਕਹਿ ਰਿਹਾ ਵਾਂ, ਬੋਲ ਇੱਕ ਪਾਠ ਹੈ, ਜਿਵੇਂ ਨਹੀਂ ਹੁੰਦਾ ਨਾਮ ਇੱਕ ਪਾਠ ਹੈ, ਸਰਬਨਾਮ ਇੱਕ ਪਾਠ ਹੈ ਵਿਆਕਰਨ ਦਾ। ਹੁਣ ਤੁਹਾਨੂੰ ਗੱਲ ਸਮਝ ਆ ਗਈ ਹੋਏਗੀ। ਇਸੇ ਤਰ੍ਹਾਂ ਇਹ ਜਿਹੜਾ ਸਾਡਾ ਵਿਆਕਰਨ ਹੈ ਗੁਰਬਾਣੀ ਦਾ, ਉਹਦੇ 'ਚ ਇੱਕ ਪਾਠ ਦਾ ਨਾਮ ਹੈ ਬੋਲ। ਉਹਦੇ ਜਿਹੜੇ ਖੰਡ ਹੋਣਗੇ, ਉਹਦਾ ਜਿਹੜਾ ਪਹਿਲਾ ਖੰਡ ਹੈ, ਵੱਡੇ ਵੀਰ ਜੀ ਨੇ ਜਿਹੜਾ ਨਾਮ ਲਿਆ ਹੈ ਨਾ ਕਿ ਬੋਲ ਬਣਦੇ ਕਿਵੇਂ ਹਨ, ਪਰ ਉਸ ਪਹਿਲੇ ਖੰਡ ਵਿੱਚ ਵੱਡੇ ਵੀਰ ਜਿਹੜੇ ਬੋਲ ਬਣਦੇ ਹਨ ਨਾ, ਉਹਦੇ ਵੀ ਆਪਾਂ ਨਿੱਕੇ ਨਿੱਕੇ ਖੰਡ ਕਰਾਂਗੇ ਤੇ ਬਿਲਕੁਲ ਪਹਿਲਾ ਪਾਠ ਹੋਵੇਗਾ ਬੋਲ ਦਾ ਜਿਹੜਾ ਖੰਡ ਹੈ ਨਾ ਅਗਲਾ, ਬੋਲ ਦੇ ਜਿਹੜੇ ਉਹ ਖੰਡ ਹੋਣਗੇ, ਤੇ ਪਹਿਲਾ ਪਾਠ ਕਿਹੜਾ ਹੋਵੇਗਾ ਜਿਹਦਾ ਨਾਮ ਲੈਣਾ ਹੋਵੇ, ਦੱਸੋ। ਬੋਲ ਵੱਡਾ ਪਾਠ ਹੈ, ਉਸ ਦੇ ਖੰਡ ਹੋਣਗੇ, ਉਸ ਖੰਡ ਨੂੰ ਕ੍ਰਮ ਦੇ ਵਿੱਚ ਕਰਾਂਗੇ ਤੇ ਪਹਿਲਾ ਕਿੱਥੋਂ ਆਰੰਭ ਕਰਾਂਗੇ, ਉਸ ਦਾ ਨਾਮ ਕੀ ਹੋਵੇਗਾ ਜਾਂ ਕੀ ਹੋਵੇਗਾ? ਆਪਾਂ ਕਰ ਲਿਆ।
ਸਵਾਸ ਹੈ, ਸਵਾਸ।
ਨਹੀਂ।
ਅੰਗ।
ਪਹਿਲਾਂ ਵਿਚਾਰ ਪੈਦਾ ਹੋਏਗਾ ਜੀ ਮਨ 'ਚ।
ਨਹੀਂ, ਅਜੇ ਉਹ ਆਪਾਂ
ਨਹੀਂ। ਸਵਾਸ ਹੀ ਹੈ।
ਨਹੀਂ, ਉਹਨੂੰ ਅਸੀਂ
ਅੰਗ। ਅੰਗ।
ਨਾਦ ਕਵਾਂਗੇ।
ਨਾਦ।
ਨਾਦ।
ਕਿਉਂਕਿ ਬੋਲ ਜਿਹੜਾ ਹੈ ਉਹਦੇ ਉਚਾਰਨ ਦੀ ਗੱਲ ਚੱਲੀ ਹੈ ਨਾ ਵੀ ਕਿਵੇਂ ਬਣਦਾ ਹੈ, ਤੇ ਬੋਲ ਦਾ ਜਿਹੜਾ ਬਿਲਕੁਲ ਆਰੰਭ ਹੁੰਦਾ ਨਹੀਂ ਨਾ, ਕਿ ਉਹ ਕਹਿੰਦੇ ਨੇ ਕਿ ਕੱਚਾ ਮਟੀਰੀਅਲ ਲੈ ਆਓ ਪਹਿਲਾਂ, ਜਿੱਥੋਂ ਸੋਨਾ ਬਣਾਉਣਾ ਹੈ, ਕੱਚਾ ਸੋਨਾ ਆ ਗਿਆ, ਕੱਚੀ ਧਾਤੂ ਆ ਗਈ। ਉਹਦੀ ਬੋਲ ਦੀ ਕੱਚੀ ਧਾਤੂ ਹੈ ਨਾ, ਉਸ ਧਾਤੂ ਦਾ ਨਾਮ ਹੈ ਮੂਲ ਨਾਦ। ਸਾਡਾ ਪਾਠ ਵੱਡੇ ਵੀਰ ਜੀ ਉਹਦਾ ਨਾਮ ਹੈ ਮੂਲ ਨਾਦ। ਮੂਲ ਸ਼ਬਦ ਜੋੜ ਕੇ ਰੱਖਣਾ, ਨਾਦ ਨਹੀਂ ਕਹਿਣਾ ਕੱਲਾ। ਅਜੇ ਨਾਦ ਨਹੀਂ ਬਣਿਆ, ਅਜੇ ਮੂਲ ਨਾਦ ਹੈ। ਅਜੇ ਕੱਚਾ ਸੋਨਾ ਹੈ, ਸੋਨਾ ਡਲੀ ਨਹੀਂ ਬਣਿਆ, ਧਿਆਨ ਦੇਣਾ। ਕੱਚਾ ਸੋਨਾ, ਫਿਰ ਸੋਨੇ ਦੀ ਡਲੀ, ਫਿਰ ਡਲੀ ਤੋਂ ਭੂਖਣ। ਤੇ ਕੱਚਾ ਸੋਨਾ ਜਿਹੜਾ ਹੈ ਉਹ ਹੈ ਨਾਦ। ਤੇ ਹੁਣ ਇੱਥੋਂ ਪਾਠ ਆਰੰਭ ਹੋਵੇਗਾ ਨਾਦ ਉਤਪੰਨ ਹੋਣਾ। ਜਦੋਂ ਨਾਦ ਦੀ ਗੱਲ ਕਰਾਂਗੇ ਤੇ ਫਿਰ ਆਵੇਗਾ ਕਿ ਨਾਦ ਜਿਹੜਾ ਉਪਜਦਾ ਹੈ ਉਹ ਕਿਵੇਂ ਉਪਜਦਾ ਹੈ। ਤੇ ਫਿਰ ਉੱਥੇ ਅਸੀਂ ਆਵਾਂਗੇ ਕਿ ਸਵਾਸ ਅੰਦਰ ਗਿਆ, ਸਵਾਸ ਮਾਰਗ ਦੇ ਰਾਹੀਂ ਨੱਕ ਵਿੱਚ, ਗਲੇ ਦੇ ਪਿਛਲੇ ਪਾਸੇ, ਗਲੇ ਦੇ ਵਿੱਚੋਂ, ਔਰ ਗਲੇ ਦੇ ਵਿੱਚੋਂ ਨਾਦ ਤੰਤੂਆਂ ਦੇ ਵਿੱਚੋਂ ਲੰਘ ਕੇ ਅੱਗੇ ਆ ਗਿਆ ਸਵਾਸ ਨਲੀ। ਸਵਾਸ ਨਲੀ ਦੇ ਵਿੱਚੋਂ ਫੇਫੜਿਆਂ ਵਿੱਚ ਸਵਾਸ ਗਿਆ, ਤੇ ਫੇਫੜਿਆਂ ਨੂੰ ਚਲਾਉਣ ਵਾਲਾ ਵੀ ਥੱਲੇ ਇੱਕ ਡਾਇਆਗ੍ਰਾਮ ਹੈ ਜਿਹੜਾ ਬੋਕੀ ਵਾਂਗੂ ਖਿੱਚਦਾ ਹੈ ਸਵਾਸ ਨੂੰ। ਤੇ ਫਿਰ ਜਦੋਂ ਦੁਬਾਰਾ ਉੱਤੇ ਘੱਲਦਾ ਸਵਾਸ, ਤੇ ਉਸ ਵੇਲੇ ਜਦੋਂ ਬੋਲਣਾ ਹੁੰਦਾ ਹੈ ਤਾਂ ਅਸੀਂ ਆਪਣੇ ਨਾਦ ਅੰਗ ਦੇ ਜਿਹੜੇ ਨਾਦ ਤੰਤੂ ਹਨ ਉਹਨਾਂ ਨੂੰ ਜੋੜ ਲੈਂਦੇ ਹਾਂ, ਤੇ ਵਿੱਚੋਂ ਜਦੋਂ ਵਾਯੂ ਗੁਜ਼ਰਦੀ ਹੈ ਤੇ ਉੱਥੇ ਉਪਜਦਾ ਹੈ ਨਾਦ, ਮੂਲ ਨਾਦ।
ਮੂਲ ਨਾਦ, ਨਾਦ ਮਾਰਗ ਦੇ ਵਿੱਚੋਂ ਇਸ ਤਰ੍ਹਾਂ ਮੈਂ ਦੱਸਣਾ ਹੋਵੇ, ਜਦੋਂ ਗੁਜ਼ਰਦਾ ਹੈ ਤੇ ਸਾਡੇ ਜਿਹੜੇ ਵਿੱਚ ਉਚਾਰਨ ਅੰਗ ਹਨ, ਉਹ ਇਸ ਮੂਲ ਨਾਦ ਨੂੰ ਬੁੱਲ੍ਹਾਂ ਤੱਕ ਆਂਦਿਆਂ ਆਂਦਿਆਂ ਨਾਦ ਬਣਾ ਦਿੰਦੇ ਹਨ, ਜਿਹਦੇ ਨਾਲ ਬੋਲ ਬਣਦਾ ਹੈ। ਮੂਲ ਨਾਦ ਉਚਾਰਨ ਅੰਗ ਵਿੱਚ ਇਸ ਨੂੰ ਬੁੱਲ੍ਹਾਂ ਤੱਕ ਆਂਦਿਆਂ ਆਂਦਿਆਂ ਉਹਦਾ ਨਾਦ ਬਣਾ ਦਿੰਦੇ ਹਨ, ਜਿਸ ਨਾਦ ਤੋਂ ਬੋਲ ਬਣਦੇ ਹਨ। ਥੱਲੋਂ ਮੂਲ ਨਾਦ ਇੱਕ ਹੈ, ਪਰ ਉਚਾਰਨ ਅੰਗ ਉਸ ਨੂੰ ਨਾਦ ਬਣਾਉਂਦੇ ਹਨ ਤੇ ਬਣੇ ਹੋਏ ਨਾਦ ਦੇ ਵੱਖ-ਵੱਖ ਬੋਲ ਉਚਾਰਨ ਅੰਗ ਬਣਾਉਂਦੇ ਹਨ। ਅ, ਆ, ਅ ਤੋਂ ਆ ਕਿਹਨੇ ਬਣਾਇਆ? ਉਚਾਰਨ ਅੰਗਾਂ ਨੇ। ਇੱਥੋਂ ਕੁਛ ਨਹੀਂ ਬਦਲਿਆ, ਮੂਲ ਨਾਦ ਨਹੀਂ ਬਦਲਿਆ। ਆ, ਈ, ਹੁਣ ਕਹਿੰਦੇ ਈ ਕਰ ਦਿੱਤਾ ਉਚਾਰਨ ਅੰਗਾਂ ਨੇ, ਈ, ਊ, ਉਸੇ ਹੀ ਨਾਦ ਤੋਂ ਵੱਖ-ਵੱਖ ਬੋਲ ਬਣੇ। ਅ, ਆ, ਈ, ਊ, ਏ, ਐ, ਓ, ਇਹ ਬੋਲ ਬਣ ਗਏ। ਹੁਣ ਇਸੇ ਬੋਲਾਂ ਨੂੰ ਇਕੱਠੇ ਕਰ ਲਓ। ਇੱਕ ਬਣਾਇਆ ਸੀ ਆਪਾਂ ਆ, ਈ ਬਣਾਇਆ, ਤੇ ਦੋਵੇਂ ਇਕੱਠੇ ਕਰਕੇ ਜੋੜ ਲਓ, ਆਈ, ਬਣ ਗਿਆ ਬੋਲ, ਸ਼ਬਦ ਬਣ ਗਿਆ। ਮੂਲ ਨਾਦ, ਨਾਦ, ਬੋਲ ਤੇ ਬੋਲਾਂ ਤੋਂ ਸ਼ਬਦ। ਇਸ ਪ੍ਰਕਾਰ। ਔਰ ਇਹੋ ਹੀ ਗੱਲ ਅਸੀਂ ਕਈ ਸਪਤਾਹ ਲਾ ਕੇ ਬਹੁਤ ਵੱਡੀ ਸਿੱਖੀ ਵੀ ਹੈ ਤੇ ਉਹਦੀ ਡੂੰਘੀ ਵਿਆਖਿਆ ਅਸੀਂ ਇਸ ਪ੍ਰਕਾਰ ਕਰਾਂਗੇ। ਔਰ ਮੈਨੂੰ ਹੁਣ ਜਿਹੜਾ ਯਾਦ ਕਰਕੇ ਸੁਣਾਉਣਾ, ਮੈਂ ਉਹਨੂੰ ਗਿਆਨ ਹੀ ਨਹੀਂ ਮੰਨਦਾ। ਜੋ ਤੁਸੀਂ ਅਨੁਭਵ ਕਰ ਲਿਆ ਹੈ, ਲਿਖ ਲਿਖ ਕੇ, ਬੋਲ ਬੋਲ ਕੇ, ਸਮਝ ਸਮਝ ਕੇ, ਵਰਤ ਵਰਤ ਕੇ, ਉਹ ਅਨੁਭਵ ਵਿੱਚ ਜੋ ਆਇਆ ਹੈ ਨਾ, ਅਸਲ ਵਿੱਚ ਉਹਨੂੰ ਗਿਆਨ ਆਖਦੇ ਆ। ਬਸ ਇਹ ਸੀ ਅੱਜ ਦੀ ਗੱਲ ਕਿ ਨਾਦ, ਬੋਲ ਕਿਸ ਨੂੰ ਆਖਦੇ ਹਨ। ਤੇ ਜਿਹੜਾ ਅੱਜ ਆਪਾਂ ਇਹ ਕਰ ਲਿਆ, ਜਿਹੜਾ ਸੁਣਨ ਵਿੱਚ ਵੱਖਰਾ ਨਹੀਂ ਹੈ, ਉਹਨੂੰ ਲਿਖਤ ਵਿੱਚ ਅਸੀਂ ਵੱਖਰਾ ਸਥਾਨ ਨਹੀਂ ਦੇਵਾਂਗੇ। ਸੁਣਨ ਵਿੱਚ ਨੌ ਹੀ ਸੁਰ ਹਨ, ਅ, ਆ, ਇ, ਈ, ਉ, ਊ, ਏ, ਐ, ਓ। ਸੁਣਨ ਵਿੱਚ ਨੌ ਹਨ, ਜਿਹੜਾ ਆਊ ਹੈ ਨਾ, ਉਹ ਦੋ ਸੁਰ ਇੱਕ ਥਾਂ ਤੇ ਉਚਾਰੇ ਜਾਂਦੇ ਨੇ, ਪਰ ਉਚਾਰਨ ਵਿੱਚ ਦੋ ਸੁਰ ਹੋਣ, ਪਰ ਲਿਖਣ ਲਈ ਅਸੀਂ ਇੱਕ ਚਿੰਨ੍ਹ ਬਣਾ ਲਿਆ। ਤੁਸੀਂ ਬੋਲ ਕੇ ਦੇਖੋ, ਆਊ ਬੋਲੋ ਤੇ ਆ ਤੇ ਊ ਹੈ, ਤੇ ਔ ਬੋਲੋ, ਅ ਤੇ ਓ ਹੈ। ਪੁਰਾਣੀ ਬੋਲੀ 'ਚ ਊ ਹੁੰਦਾ ਸੀ, ਅੱਜ ਦੀ ਬੋਲੀ 'ਚ ਓ ਹੈ। ਆਓ, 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 ਆਓ ਸ਼ਬਦ ਹੈ, ਆਓ, ਆਓ, ਕਉ, ਜਉ, ਜਉ ਤਉ, ਪ੍ਰੇਮ, ਜਉ। ਇਹ ਸੀ ਜੀ। ਤੇ ਜਿਹੜੀ ਮੈਂ ਉਹ ਸ਼ ਤੇ ਸ਼ ਵਾਲੀ ਗੱਲ ਦੂਜੇ ਸਾਡੇ ਹਿੰਦੀ ਵੀਰ ਕਰ ਰਹੇ ਨੇ, ਉਹ ਉਚਾਰਨ ਵਿੱਚ ਨਹੀਂ ਹੈ। ਤੇ ਮੈਂ ਇਸ ਤਰ੍ਹਾਂ ਮੰਨ ਲਿਆ ਕਿ ਵਿਗਿਆਨਕ ਵਿਧੀ ਇਹ ਹੈ, ਜੋ ਚੀਜ਼ ਉਚਾਰਨ ਵਿੱਚ ਨਹੀਂ ਹੈ, ਉਹਨੂੰ ਲਿਪੀ ਵਿੱਚ ਵੱਖਰਾ ਸਥਾਨ ਨਹੀਂ ਦਿੱਤਾ ਜਾਂਦਾ। ਤੇ ਅੱਜ ਦੀ ਜੀ ਇੰਨੀ ਕੁ ਸਮਾਪਤੀ ਆਪਾਂ ਕਰ ਦਿੰਦੇ ਹਾਂ। ਤੁਸੀਂ ਇਸ ਨੂੰ ਬੰਦ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।